ਲਖਨਊ ਉਮੀਦਾਂ ਦਾ ਸ਼ਹਿਰ, ਸੁਪਨਿਆਂ ਦੀ ਜਗ੍ਹਾ, ਪਰ ਕੁਝ ਕਹਾਣੀਆਂ ਇੱਥੇ ਅਜਿਹੀਆਂ ਵੀ ਵਾਪਰਦੀਆਂ ਹਨ ਜੋ ਨਾ ਕਿਸੇ ਰਿਪੋਰਟ 'ਚ ਆਉਂਦੀਆਂ ਹਨ ਤੇ ਨਾ ਕਿਸੇ ਖਬਰ 'ਚ। ਅੱਜ ਅਸੀਂ ਗੱਲ ਕਰਾਂਗੇ ਰਾਜ ਦੀ, ਇੱਕ ਨੌਜਵਾਨ ਵਿਦਿਆਰਥੀ ਦੀ, ਜੋ ਇੱਥੇ ਡਾਕਟਰੀ ਦੀ ਪੜ੍ਹਾਈ ਕਰਨ ਆਇਆ ਸੀ, ਪਰ ਫਸ ਗਿਆ ਇੱਕ ਐਸੇ ਜਾਲ 'ਚ ਜਿੱਥੋਂ ਨਿਕਲਣਾ ਔਖਾ ਸੀ। ਰਾਜ 21 ਸਾਲ ਦਾ ਨੌਜਵਾਨ ਪਿੰਡ ਤੋਂ ਚੰਗੇ ਨੰਬਰ ਲਾ ਕੇ ਲਖਨਊ ਆਇਆ। ਯੂਨੀਵਰਸਿਟੀ ਵਿੱਚ ਦਾਖਲਾ ਮਿਲਿਆ, ਕਮਰਾ ਲੈਣ ਦੀ ਲੋੜ ਸੀ। ਫਿਰ ਇੱਕ ਕਲੋਨੀ ਵਿੱਚ ਉਸਨੇ ਇੱਕ ਔਰਤ ਕੋਲੋਂ ਕਮਰਾ ਲੈ ਲਿਆ, ਜਿਸ ਦਾ ਨਾਮ ਸੀ ਸੁਨੀਤਾ, ਜਿਸ ਦਾ ਪਤੀ ਵਿਦੇਸ਼ ਵਿੱਚ ਸੀ ਤੇ ਉਸ ਦੀ ਇੱਕ ਧੀ ਵੀ ਸੀ, ਰੁਚੀ, ਜੋ ਯੂਨੀਵਰਸਿਟੀ ਵਿੱਚ ਜਾ ਰਹੀ ਸੀ। ਕੁਝ ਹਫ਼ਤਿਆਂ ਬਾਅਦ ਸੁਨੀਤਾ ਅਕਸਰ ਉੱਪਰ ਕਮਰੇ ਵਿੱਚ ਆਉਣ ਲੱਗੀ। ਸਧਾਰਨ ਗੱਲਾਂ, ਹਾਲ-ਚਾਲ ਤੇ ਦਿਨਚਰਿਆ ਬਾਰੇ ਪੁੱਛਣਾ ਇਹ ਰੂਟੀਨ ਬਣ ਗਿਆ। ਪਰ ਸਮਾਂ ਬੀਤਣ ਨਾਲ ਗੱਲਾਂ ਬਾਤਾਂ ਵਿੱਚ ਰੋਮਾਂਚ ਤੇ ਵਿਅਕਤੀਗਤ ਰੁਝਾਨ ਆਉਣ ਲੱਗੇ। ਰਾਜ ਸ਼ੁਰੂ ਵਿੱਚ ਤਾਂ ਔਖਾ ਮਹਿਸੂਸ ਕਰਦਾ ਰਿਹਾ। ਉਹ ਸਿਰਫ ਪੜ੍ਹਾਈ ਲਈ ਆਇਆ ਸੀ, ਪਰ ਜਿਵੇਂ-ਜਿਵੇਂ ਦਿਨ ਚੜ੍ਹਦੇ ਗਏ, ਇੱਕ ਅਜੀਬ ਤਣਾਅ ਬਣ ਗਿਆ। ਇੱਕ ਰਾਤ ਕੁਝ ਅਜਿਹਾ ਹੋਇਆ ਜੋ ਰਾਜ ਨੂੰ ਅੰਦਰੋਂ ਹਿਲਾ ਗਿਆ ਤੇ ਦੂਜੇ ਦਿਨ ਉਹ ਪਿੰਡ ਚਲਾ ਗਿਆ। ਪਰ ਕਈ ਦਿਨਾਂ ਬਾਅਦ ਸੁਨੀਤਾ ਨੇ ਫੋਨ ਕਰਕੇ ਉਸ ਨੂੰ ਵਾਪਸ ਬੁਲਾਇਆ। ਉਸੇ ਕਲੋਨੀ ਵਿੱਚ ਰਹਿਣ ਵਾਲੀ ਉਸ ਦੀ ਧੀ ਰੁਚੀ, ਜੋ ਸਭ ਕੁਝ ਸਮਝ ਗਈ ਸੀ, ਇੱਕ ਰਾਤ ਅਚਾਨਕ ਉਹ ਵੀ ਕਮਰੇ ਵਿੱਚ ਆ ਗਈ। ਉਸ ਲਈ ਇਹ ਸਭ ਕੁਝ ਇੱਕ ਮੈਂਟਲ ਟਰੈਪ ਰਿਹਾ, ਜਿੱਥੇ ਦਿਨ 'ਚ ਸੁਨੀਤਾ ਤੇ ਰਾਤ ਨੂੰ ਰੁਚੀ। ਇੱਕ ਰਾਤ ਸੁਨੀਤਾ ਨੇ ਆਪਣੀ ਧੀ ਨੂੰ ਕਮਰੇ ਤੋਂ ਨਿਕਲਦੇ ਵੇਖ ਲਿਆ। ਅਗਲੇ ਦਿਨ ਮਾਂ ਤੇ ਧੀ ਦੀ ਚੁੱਪਚਾਪ ਅੱਖਾਂ ਦੀ ਲੜਾਈ ਲੱਗ ਰਹੀ। ਕੋਈ ਕੁਝ ਨਾ ਬੋਲਿਆ, ਪਰ ਦੋਨੇ ਸਭ ਕੁਝ ਜਾਣਦੇ ਸੀ। ਰਾਜ ਨੇ ਫੈਸਲਾ ਲਿਆ ਕਿ ਹੁਣ ਇਹ ਜਾਲ ਤੋੜਨਾ ਪਵੇਗਾ। ਇੱਕ ਰਾਤ ਬਿਨਾਂ ਕਿਸੇ ਨੂੰ ਦੱਸੇ, ਬਿਨਾਂ ਸਮਾਨ ਲੈ ਕੇ ਉਹ ਕਮਰਾ ਛੱਡ ਗਿਆ। ਅੱਜ ਉਹ ਇੱਕ ਬਹੁਤ ਵਧੀਆ ਡਾਕਟਰ ਹੈ, ਪਰ ਉਹ ਅਕਸਰ ਹੀ ਕਹਿੰਦਾ ਹੈ ਕਿ ਉਸ ਕਮਰੇ ਦੀ ਚੁੱਪੀ, ਉਹਨਾਂ ਅੱਖਾਂ ਦੀ ਭੁੱਖ, ਉਹ ਅੱਜ ਵੀ ਦਿਲ ਦਹਿਲਾ ਦਿੰਦੀ ਹੈ। ਇਹ ਕਹਾਣੀ ਸਾਡੇ ਸਮਾਜਿਕ ਹਕੀਕਤ ਤੇ ਇੱਕ ਚੋਟ ਹੈ। ਸਾਡੇ ਆਸ-ਪਾਸ ਹੋਣ ਵਾਲੀਆਂ ਘਟਨਾਵਾਂ ਲਈ ਸਾਨੂੰ ਜਾਗਰੂਕ ਰਹਿਣਾ ਚਾਹੀਦਾ ਹੈ। ਹਾਂਜੀ, ਇਹ ਕ੍ਰਾਈਮ ਵਾਲੀ ਕਹਾਣੀ ਤੁਹਾਨੂੰ ਕਿਵੇਂ ਲੱਗੀ? ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਰਾਹੀਂ।